ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਗਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਘਰ ਦੇ ਪਸ਼ੂ ਰੱਖੇ ਆ ਵੀਰ ਜੀ ਉਹਨਾਂ ਨੇ, ਤੇ ਅੱਜ ਘਰ ਦੀ ਇੱਕ ਆ ਚੰਗੇ ਦੁੱਧ ਵਾਲੀ ਗਾਂ ਜਿਹੜੀ ਵਿਕਾਊ ਕੀਤੀ ਹੈ, ਗੱਭਣ ਆ ਅਜੇ। ਇੱਧਰ ਵੀ ਆ ਗਾਵਾਂ ਕੁਛ ਆਪਾਂ ਦੇਖ ਸਕਦੇ ਹਾਂ ਵੀ ਘਰ ਦੀਆਂ ਹੀ ਆ ਗਾਵਾਂ, ਤੇ ਕੁਛ ਉਹ ਵੱਛੀਆਂ ਵੀ ਬੰਨੀਆਂ ਵਾ, ਵੱਛੀਆਂ ਵੀ ਦੇ ਤਿਆਰ ਕਰਨ। ਤੇ ਇੱਕ ਉਹ ਵੀ ਗਾਂ ਕਾਫੀ ਚੰਗੇ ਰਿਕਾਰਡ ਵਾਲੀ ਆ ਜਿਹੜੀ ਉੱਥੇ ਖਲੋਤੀ ਆ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਵੀਰ ਜੀ ਸਾਡਾ ਜਗਜੀਤ ਜੇ, ਪਿੰਡ ਅਗਰਪੁਰਾ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਅੱਛਾ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ ਅਠੱਤਰ ਇੱਕ ਤਰਤਾਲੀ ਜ਼ੀਰੋ ਉਨਾਸੀ ਬਾਈ।
ਹਾਂਜੀ, ਠੀਕ ਆ।
ਹਾਂਜੀ
ਤੇ ਘਰ ਦੀ ਗਾਂ ਫਿਰ,
ਹਾਂਜੀ ਹਾਂਜੀ ਵੀਰ ਜੀ, ਇਹ ਘਰ ਦੀ ਜੀ ਗਾਂ ਮਤਲਬ।
ਮਤਲਬ ਕਿ ਇਹਦਾ ਇੱਕ ਸੂਆ ਤੁਸੀਂ ਘਰੇ ਚੋਇਆ ਵਾ, ਪਿਛਲੇ ਸੂਏ ਲਿਆਂਦੀ ਸੀ ਹਨਾ?
ਪਿਛਲਾ ਸੂਆ ਹਾਂਜੀ ਮਤਲਬ ਚੋਇਆ ਘਰੇ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਵੇਚ ਕਿਉਂ ਦੇਣੀ ਜੇ?
ਇਹ ਵੀਰ ਜੀ ਮਤਲਬ ਉਹ ਵੱਛੀਆਂ ਵੁੱਛੀਆਂ ਵਿੱਚ ਰਲਦੀਆਂ ਨਾ ਫਿਰ ਗਾਂ ਫਿਰ ਸਿਆਲ ਆਉਣ ਡਿਆ ਫਿਰ ਤਾਂ ਮਤਲਬ ਕਰਕੇ।
ਅੱਛਾ
ਹਾਂਜੀ ਤਿਆਰ, ਹਾਂਜੀ ਹਾਂਜੀ ਵੀਰ ਜੀ।
ਅੱਛਾ, ਵੀ ਇਹ ਹੁਣ ਤਿਆਰ ਹੋਈ ਆ ਤੇ ਤੁਹਾਡਾ ਤੁਹਾਡਾ ਇਰਾਦਾ ਫਿਰ ਇੱਕ ਪਸ਼ੂ ਹੌਲਾ ਕਰਦੀ ਵਿੱਚ ਆ, ਫਿਰ ਹੁਣ ਗਾੜੀ ਫਿਰ ਬੰਨਣ ਦੀ ਵੀ ਦਿੱਕਤ ਹੋ ਜਾਂਦੀ ਆ।
ਹਾਂਜੀ ਹਾਂਜੀ ਵੀਰ ਜੀ, ਮੈਂ ਤਾਂ ਕਰਕੇ।
ਠੀਕ ਆ।
ਹਾਂਜੀ।
ਤੇ ਆਹ ਦੇਖ ਸਕਦੇ ਬਾਕੀ ਚੰਗੇ ਕੱਦ ਕਾਠ 'ਚ ਪਸ਼ੂ ਸਾਰੇ ਵੀਰ ਜੀ ਉਹਨਾਂ ਨੇ ਘਰੇ ਚੰਗੇ ਸੋਹਣੇ ਪਸ਼ੂ ਰੱਖੇ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹ ਵੀਰ ਜੀ ਉਹ ਤੀਜੇ ਸੂਏ ਸੂਣੀ ਜੇ ਐਤਕੀ। ਪਿਛਲੇ ਸੂਏ, ਹਾਂਜੀ, ਪਿਛਲੇ ਸੂਏ ਵੀਰ ਜੀ ਮਤਲਬ ਅਠਾਈ ਤੀਹ ਕਿਲੋ ਦੁੱਧ ਅਰਮਾਨ ਨਾਲ ਉਹ ਚੋਇਆ ਸੀ ਥੱਲੋਂ।
ਤੀਜਾ ਸੂਆ ਸੂਣ ਜਿਹੜਾ ਤੁਸੀਂ ਚੋਇਆ ਵਾ।
ਹਾਂਜੀ, ਐਤਕੀ ਵੀਰ ਜੀ ਮਤਲਬ ਬੱਤੀ ਪਲੱਸ ਹੀ ਚੱਲੂਗੀ ਐਤਕੀ।
ਅੱਛਾ, ਬੱਤੀ ਤੇਤੀ ਦੇ ਲਾਗੇ ਬੰਨੇ ਜਿਹੜਾ ਚੱਲੀ ਜਾਓ।
ਹਾਂਜੀ ਹਾਂਜੀ ਹਾਂਜੀ, ਬੜਾ ਅਰਮਾਨ ਨਾਲ ਹਜੇ ਵੀਰ ਜੀ ਮਤਲਬ ਹਫਤਾ ਪਿਆ ਗਾਈ ਸੂਣ ਚ।
ਅੱਛਾ, ਅਜੇ ਹਫਤਾ ਖੜਦੀ ਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਬਾਕੀ ਚੰਗੇ ਕੱਦ ਕਾਠ ਦੀ ਆ। ਤੇ ਬਾਕੀ ਟੀਕਾ ਕਿਹੜਾ ਭਰਾਇਆ ਜੇ ਗਾੜੀ ਪਤਾ ਜੀ?
ਠੀਕ ਆ ਵੀਰ ਜੀ, ਮਤਲਬ ਸੈਕਸਰ ਟੀਕਾ ਲੱਗਾ ਵੀਰ ਜੀ ਵੱਛੀ ਵਾਲਾ ਵੱਛੀ ਆ।
ਸਾਰੇ ਸਟੋਪ ਪਏ ਤੁਹਾਡੇ ਕੋਲ ਹਨਾ?
ਹਾਂਜੀ ਹਾਂਜੀ। ਸਟੋਕ ਵੀਰ ਜੀ ਹਾਂਜੀ ਮੇਰੇ ਕੋਲ ਪਏ ਜੀ। ਹਾਂਜੀ, ਜਦੋਂ ਵੀਰ ਜੀ ਮਤਲਬ ਕਿਸੇ ਨਾਲ ਸੌਦਾ ਹੋਊਗਾ ਉਹਨੂੰ ਮਤਲਬ ਫੋਟੋ ਸੈਂਡ ਕਰ ਦਾਂਗੇ।
ਠੀਕ ਆ, ਉਹ ਵੀ ਕਿਸੇ ਨੇ। ਠੀਕ ਹੈ, ਤੁਹਾਡੇ ਕੋਲ ਰਿਕਾਰਡ ਮਤਲਬ ਸਾਰਾ ਹੈਗਾ ਹੈ ਅੱਗੇ?
ਰਿਕਾਰਡ ਵੀਰ ਜੀ ਹਾਂਜੀ ਹਾਂਜੀ ਸਭ ਮਤਲਬ ਰੱਖੀਦਾ ਇਹਨਾਂ ਦਾ।
ਠੀਕ, ਸਾਰਾ ਕੁਝ ਆਪਣੇ ਕੋਲ ਰੱਖਿਆ ਵਾ।
ਹਾਂਜੀ ਹਾਂਜੀ।
ਤੇ ਚਲੋ ਖੋਲੋ ਹਾਂ, ਇੱਕ ਵਾਰੀ ਤੋਰ ਦਈਏ ਫਿਰ। ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਸੋਹਣੇ ਰੰਗ ਰੂਪ ਵਾਲੀ ਆ। ਤੀਸਰਾ ਸੂਆ ਜਿਹੜਾ ਇਹਨੇ ਸੂਣਾ ਵਾ, ਭਾਰੇ ਪੱਲੇ ਦੀ ਗਾਂ ਵਾ ਜਿਹੜੀ ਅਜੇ ਤਿਆਰ ਹੋਣੀ ਆ, ਹਫਤਾ ਇੱਕ ਖੜਦੀ ਆ। ਤੇ ਇੱਧਰ ਨੂੰ ਤੋਰ ਦੋ ਵੀਰ ਜੀ ਇੱਕ ਵਾਰੀ ਬਾਹਰ ਨੂੰ। ਗਾਵਾਂ ਹੀ ਰੱਖੀਆਂ ਵੀਰ ਜੀ ਉਹਨਾਂ ਨੇ ਸਾਰੀਆਂ। ਜਿਸ ਤਰ੍ਹਾਂ ਵੀ ਗਾਂ ਚੰਗੇ ਦੁੱਧ ਵਾਲੀ ਆ, ਚੰਗੇ ਰਿਕਾਰਡ ਵਾਲੀ ਆ ਇਹ ਵੀ। ਤੇ ਅਜੇ ਸੂਣ ਤੱਕ ਇਹ ਵੀ ਚੰਗੀ ਭਰ ਜਾਣੀ ਆ। ਲੈ ਜਾ ਘੁਮਾ ਕੇ ਵੀਰ ਜੀ। ਆਹ ਦੇਖ ਸਕਦੇ ਜੀ। ਬਾਕੀ ਕੱਦ ਕਾਠ ਵੀ ਚੰਗਾ ਆ ਤੇ ਥੱਲਿਆਂ ਵੀ ਚੰਗੀ ਭਰਨ ਦੀ ਆ। ਬਾਕੀ ਆਪਣੀ ਇੱਥੇ ਆਓ, ਪਸੰਦ ਕਰੋ, ਵੇਖੋ।
ਬੱਤੀ ਤੇਤੀ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਯਾਰ ਕੀ ਕਰੀ ਜਾਊਗੀ। ਆਹ ਦੇਖ ਸਕਦੇ ਕਰੀ ਇਹਦੇ ਥਣ ਲਾਗੇ ਤੋਂ ਗੁਲਾਬੀ ਰੰਗ ਦੇ ਥਣ ਆ ਕਾਫੀ ਚੰਗੇ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਆਹ ਵੇਖੋ ਵੀਰ ਜੀ, ਮਤਲਬ ਕੋਈ ਸੀਲ ਵੇਖੋ ਵੀਰ ਜੀ, ਮਤਲਬ ਕੋਈ ਗੱਲ ਨਹੀਂ ਮਾਰੀ।
ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਸਾਰੇ?
ਥਣ ਵੀਰ ਜੀ ਓਕੇ, ਮਤਲਬ ਉਹਦੀ ਗਰੰਟੀ ਵੀ ਸਾਡੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੇਖ ਲਓ ਵੀਰ ਜੀ, ਇਹੋ ਜਿਹੀਆਂ ਗਾਈਆਂ ਦੇ ਵੀਰ ਜੀ ਮੰਡੀ ਮਤਲਬ ਇੱਕ ਵੀਹ ਇੱਕ ਤੀਹ ਹੁੰਦਾ ਆ।
ਹਾਂਜੀ,
ਇੱਕ ਲੱਖ ਪੰਜ ਹਜ਼ਾਰ ਵੀਰ ਜੀ ਮੁੱਲ ਕਰ ਦਿੰਦਾ।
ਤੇ ਕਿੰਨੇ ਦੀ ਦੇ ਦੇਣੀ ਆ?
ਤੁਸੀਂ ਵੀਰ ਜੀ ਦੱਸੋ,
ਜੇ ਅੱਜ ਹੀ ਲੈਣ ਦੇਣ ਵਾਲੀ ਗੱਲ ਕਰਦੀ ਹੈ ਕਿ ਜਿਹੜੀ ਵਿਕ ਜੇ, ਜੇ ਵੇਚਣ ਲਈ ਪਾਈ ਆ ਤੇ ਵੇਚਣ ਵਾਲਾ ਮੁੱਲ ਕਰੀਏ ਫਿਰ ਆਪਾਂ
ਲੱਖ ਕਰ ਲਈ ਤੁਸੀਂ?
ਕਰ ਦਈਏ ਹੋਰ ਕੋ।
ਹਰਪ੍ਰੀਤ ਜੀ, ਪਚਾਨਵੇਂ ਹਜ਼ਾਰ ਚੋਂ ਮਤਲਬ ਮਾਨਤਾ ਨਹੀਂ ਹੋਣਾ ਜੀ।
ਅੱਛਾ, ਪਚਾਨਵੇਂ ਹਜ਼ਾਰ ਚੋਂ ਚਲੋ ਛੋਟ ਛਾਟ ਕਰ ਦੋਗੇ ਮੌਕੇ ਤੇ, ਕੋਈ ਫੋਨ ਲਾਊਗਾ ਆਪੇ ਤੇ ਮੌਕੇ ਤੇ ਆਪੇ ਸੌਦਾ ਹੋ ਜਾਊਗਾ ਹਨਾ।
ਹਾਂਜੀ, ਪਚਾਨਵੇਂ ਹਜ਼ਾਰ ਚੋਂ ਮਤਲਬ ਛੋਟ ਮਤਲਬ ਮੌਕੇ ਤੇ ਕਰ ਦਾਂਗੇ। ਹਾਂਜੀ, ਫੋਨ ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ। ਬਾਕੀ ਵੀਰ ਜੀ ਹਜੇ ਮਤਲਬ ਹਫਤਾ ਗਾਈ ਖੜਦੀ ਹਜੇ, ਵੇਖੋ ਇਹ ਗਾਈ ਨੂੰ ਮਤਲਬ ਭਲਾ ਭੁਲਾ ਸਟਾਰਟ ਹੋਣੀਆਂ ਵਾ, ਵੇਖੋ ਜੀ।
ਠੀਕ ਹੈ, ਅਜੇ ਅਜੇ ਕੋਈ ਭਲਾ ਭੁਲਾ ਨਹੀਂ ਆ ਹਵਾਨੇ ਤੇ, ਬਾਕੀ ਅਜੇ ਤਿਆਰ ਹੋਣੀ ਆ।
ਹਾਂਜੀ ਹਾਂਜੀ ਵੀਰ ਜੀ, ਆਹ ਵੇਖੋ ਮਤਲਬ। ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਕੇ ਤੇ ਤਸੱਲੀ ਕਰਕੇ ਖੜੇ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਠੀਕ ਹੈ।